ਉਹਨਾਂ ਦੇ ਜਸਪ੍ਰੀਤ ਦੇ ਮਾਤਾ ਜੀ ਮੇਰੇ ਖੱਬੇ ਹੱਥ ਬੈਠੇ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਇੱਧਰ ਬੈਠੇ ਨੇ, ਲਖਵਿੰਦਰ ਜੀ। ਇੱਕ 10 ਮਾਰਚ ਨੂੰ ਝੂਠਾ ਐਨਕਾਊਂਟਰ ਹੋਇਆ ਸੀ ਉੱਪਲਹੇੜੀ ਰਾਜਪੁਰੇ ਕੋਲ, ਉਹ ਹੈਰੀ ਬੋਪਾਰਾਏ ਨੇ ਕੀਤਾ ਸੀਗਾ। ਉਹਨਾਂ ਦੇ ਮਾਤਾ ਜੀ ਵੀ ਬੈਠੇ ਨੇ ਇੱਥੇ, ਇਹਨਾਂ ਦੇ ਹਸਬੰਡ ਵੀ ਭਜਨ ਸਿੰਘ ਜੀ ਵੀ ਬੈਠੇ ਨੇ। ਇਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਅਨਨੋਨ ਨੰਬਰਾਂ ਤੋਂ ਫੋਨ ਆਉਂਦੇ, ਰਿਸ਼ਤੇਦਾਰਾਂ ਤੋਂ ਆਉਂਦੇ ਵੀ ਤੁਸੀਂ ਮੀਡੀਆ ਅੱਗੇ ਬੋਲਣਾ ਹੈਗਾ, ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਉਹ ਤੁਹਾਨੂੰ ਆਪਣੇ ਆਪ ਜਾਣਕਾਰੀ ਦੇਣਗੇ। ਕਿਉਂਕਿ ਅੱਜ ਸਮੇਂ ਦੀ ਮੰਗ ਹੋ ਗਈ ਸੀ, ਕਿਉਂਕਿ ਦੁਬਾਰਾ ਇਹਨਾਂ ਨੂੰ ਮੀਡੀਆ ਅੱਗੇ ਲੈ ਕੇ ਆਉਣਾ ਪਿਆ, ਕਿਉਂਕਿ ਇਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਡਰਾਉਣ ਦੀ, ਦਬਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ
ਸਾਨੂੰ ਪਹਿਲੇ ਹੀ ਸੀਗਾ ਵੀ ਫੇਕ ਐਨਕਾਊਂਟਰ ਆ। ਜਦੋਂ ਹੀ ਅਸੀਂ ਉਹ ਕਢਾਈ, ਸਾਨੂੰ ਰਿਪੋਰਟ ਮਿਲੀ ਉਹਦੀ, ਬਹੁਤ ਔਖੀ ਆਈ ਮੈਂ। ਫਿਰ ਇਹਨਾਂ ਨੇ ਦੱਸਿਆ, ਇਹਨਾਂ ਨੂੰ ਕਢਾਈ ਰਿਪੋਰਟ, ਫਿਰ ਉਹ 'ਚ ਪਤਾ ਲੱਗਿਆ ਜੀ। ਫਿਰ ਅਸੀਂ ਵਕੀਲ ਸਾਹਿਬ ਨੂੰ ਮਿਲੇ, ਉਹਨਾਂ ਨੇ ਵੀ ਸਾਨੂੰ ਦੱਸਿਆ ਵੀ ਹਾਂ ਵੀ ਫੇਕ ਐਨਕਾਊਂਟਰ ਹੈ ਜੀ, ਵੀ ਜਾਣ ਬੁੱਝ ਕੇ ਨੇੜਿਓਂ ਗੋਲੀਆਂ ਮਾਰੀਆਂ ਗਈਆਂ।
ਮਤਲਬ ਬੇਟੇ ਦਾ ਮੇਰਾ 10 ਮਾਰਚ ਨੂੰ ਐਨਕਾਊਂਟਰ ਕਰਿਆ ਇਹ ਹੈਰੀ ਬੋਪਾਰਾਏ ਨੇ ਜੀ। ਮਤਲਬ ਰਾਜਪੁਰੇ ਦੇ ਸੀਆਈ ਸਟਾਫ ਨੇ। ਇਹਨਾਂ ਨੇ ਮਤਲਬ ਕਈ ਵਾਰੀ ਬੇਟੇ ਨੂੰ ਚੱਕਿਆ, ਇਹਦਾ ਕਰੰਟ ਬਹੁਤ ਲਾਇਆ ਜੀ। ਕਰੰਟ ਲਾ ਲਾ ਕੇ ਬੱਚੇ ਦਾ ਸਰੀਰ ਖਤਮ ਕਰਤਾ ਇਹਨਾਂ ਨੇ।
ਪਹਿਲਾਂ ਵੀ ਪਰਚੇ ਬਹੁਤ ਦਰਜ ਤੇ ਜੀ।
ਪਰਚੇ ਉਹ ਵੀ ਝੂਠੇ ਪਏ ਪਏ ਆ ਜੀ। ਮਤਲਬ ਪਹਿਲਾ ਪਰਚਾ ਪਾਇਆ ਤਾਂ ਇਹਨਾਂ ਨੇ 302 ਦਾ, ਮਤਲਬ ਉਸ ਤੋਂ ਬਾਅਦ ਜੇਲ੍ਹ ਮਾ ਬੈਠੇ ਪਰੇ ਪਾਤੇ ਤਿੰਨ ਪਰਚੇ। ਇੱਕ ਫਿਰ ਹੋਰ ਕੋਈ ਪੁਲਿਸ ਵਾਲੇ ਦੇ, ਮਤਲਬ ਉਹ ਵੀ ਪੁਲਿਸ ਵਾਲੇ ਹੀ ਤਾਂ ਜਿਨ੍ਹਾਂ ਨੇ ਚੁਕਵਾਇਆ ਸੀ। ਇਹ ਪੰਜ ਪਰਚੇ ਝੂਠੇ ਹੀ ਆ। ਮੈਂ ਤਾਂ ਕਹਿੰਦੀ ਸਾਰੇ ਪਰਚਿਆਂ ਦੀ ਸਾਡੀ ਇਨਕੁਆਇਰੀ ਹੋਣੀ ਚਾਹੀਦੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਮੈਂ ਮੀਡੀਆ ਦਾ ਜਿੰਨਾ ਧੰਨਵਾਦ ਕਰ ਸਕਦਾ ਹਾਂ ਓਨਾ ਘੱਟ ਹੈ, ਕਿਉਂਕਿ ਹਮੇਸ਼ਾ ਤੁਸੀਂ ਮੇਰਾ ਸਾਥ ਦਿੰਦੇ ਹੋ, ਵੱਧ ਚੜ੍ਹ ਕੇ ਆਉਂਦੇ ਹੋ, ਕਿਉਂਕਿ ਲੋਕ ਮਸਲੇ ਜਿਹੜੇ ਹੁੰਦੇ ਨੇ ਜਾਂ ਜਿਹੜੇ Punjab ਦੇ ਪੱਖ ਦੇ ਮਸਲੇ ਨੇ, ਜਿਨ੍ਹਾਂ ਤੇ ਸਾਰਿਆਂ ਨੂੰ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ, ਬਾਕੀ ਪੋਲੀਟੀਸ਼ੀਅਨਸ ਨੂੰ ਵੀ ਕਰਨੀ ਚਾਹੀਦੀ ਹੈ, ਉਹ ਕਰਦੇ ਨਹੀਂ ਹੈਗੇ ਡਰਦੇ ਮਾਰੇ। ਲੇਕਿਨ ਤੁਸੀਂ ਮੀਡੀਆ ਹਾਊਸਿਸ ਦਾ ਮੈਂ ਧੰਨਵਾਦ ਕਰਦਾ, ਤੁਸੀਂ ਹਮੇਸ਼ਾ ਚਟਾਨ ਵਾਂਗੂ ਸਾਡੇ ਨਾਲ ਖੜੇ ਹੋ। ਅੱਜ ਦੀ ਜਿਹੜੀ ਆ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਤਿੰਨ ਇਸ਼ੂਜ਼ ਤੇ ਰੱਖੀ ਗਈ ਹੈ। ਪਹਿਲਾ ਇਸ਼ੂ ਹੈਗਾ ਜਿਹੜਾ ਮੰਡੌਰ ਵਾਲਾ ਜਿਹੜਾ ਝੂਠਾ ਐਨਕਾਊਂਟਰ ਹੋਇਆ ਸੀ, ਉਹਦੀ 17 ਜੁਲਾਈ ਨੂੰ ਹਾਈ ਕੋਰਟ 'ਚ ਡੇਟ ਲੱਗੀ ਹੋਈ ਹੈ। ਉਹਨਾਂ ਦੇ ਜਸਪ੍ਰੀਤ ਦੇ ਮਾਤਾ ਜੀ ਮੇਰੇ ਖੱਬੇ ਹੱਥ ਬੈਠੇ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਇੱਧਰ ਬੈਠੇ ਨੇ, ਲਖਵਿੰਦਰ ਜੀ। ਇੱਕ 10 ਮਾਰਚ ਨੂੰ ਝੂਠਾ ਐਨਕਾਊਂਟਰ ਹੋਇਆ ਸੀ ਉੱਪਲਹੇੜੀ ਰਾਜਪੁਰੇ ਕੋਲ, ਉਹ ਹੈਰੀ ਬੋਪਾਰਾਏ ਨੇ ਕੀਤਾ ਸੀਗਾ। ਉਹਨਾਂ ਦੇ ਮਾਤਾ ਜੀ ਵੀ ਬੈਠੇ ਨੇ ਇੱਥੇ, ਇਹਨਾਂ ਦੇ ਹਸਬੰਡ ਵੀ ਭਜਨ ਸਿੰਘ ਜੀ ਵੀ ਬੈਠੇ ਨੇ ਇੱਥੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਮੰਡੌਰ ਵਾਲੇ ਹੈਗੇ ਨੇ, ਜਿਨ੍ਹਾਂ ਦਾ ਐਨਕਾਊਂਟਰ ਝੂਠਾ ਹੋਇਆ ਜਸਪ੍ਰੀਤ ਦਾ, ਉਹ ਤੁਹਾਨੂੰ ਜਾਣਕਾਰੀ ਦੇਣਗੇ ਸਾਰੀ, ਕਿਵੇਂ ਕਿਵੇਂ ਕੀ ਕੀ ਘਟਨਾ ਵਾਪਰੀ ਹੈ। ਇਹਨਾਂ ਦੇ ਮਾਤਾ ਜੀ ਵੀ ਦੱਸਣਗੇ ਤੇ ਇਹਨਾਂ ਦੇ ਹਸਬੰਡ ਵੀ ਦੱਸਣਗੇ।
ਉਹਦੇ 'ਚ ਕੋਈ ਅਪਡੇਟ ਆਇਆ ਹੈ? ਕਿਉਂਕਿ ਚਾਹੀ
ਅਪਡੇਟ ਉਹਦੇ ਚ ਆਏ ਆ ਜੀ, ਕਿਉਂਕਿ ਜਦੋਂ ਦਾ ਆਹ ਇਸ਼ੂ ਟੇਕ ਅਪ ਕੀਤਾ ਹੈ, ਇਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਅਨਨੋਨ ਨੰਬਰਾਂ ਤੋਂ ਫੋਨ ਆਉਂਦੇ, ਰਿਸ਼ਤੇਦਾਰਾਂ ਤੋਂ ਆਉਂਦੇ ਵੀ ਤੁਸੀਂ ਮੀਡੀਆ ਅੱਗੇ ਬੋਲਣਾ ਹੈਗਾ, ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਉਹ ਤੁਹਾਨੂੰ ਆਪਣੇ ਆਪ ਜਾਣਕਾਰੀ ਦੇਣਗੇ। ਕਿਉਂਕਿ ਅੱਜ ਸਮੇਂ ਦੀ ਮੰਗ ਹੋ ਗਈ ਸੀ, ਕਿਉਂਕਿ ਦੁਬਾਰਾ ਇਹਨਾਂ ਨੂੰ ਮੀਡੀਆ ਅੱਗੇ ਲੈ ਕੇ ਆਉਣਾ ਪਿਆ ਮੈਨੂੰ, ਕਿਉਂਕਿ ਇਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਡਰਾਉਣ ਦੀ, ਦਬਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਕਿਸੇ ਤਰੀਕੇ ਆਹ ਮੰਡੌਰ ਵਾਲੇ ਹਾਈ ਕੋਰਟ 'ਚ ਆਪਣਾ ਕੇਸ ਵਾਪਸ ਲੈ ਲੈਣ। ਉਹ ਤੁਹਾਨੂੰ ਸਾਰੀ ਜਾਣਕਾਰੀ ਆਹ ਦੱਸਣਗੇ। ਭੈਣ ਜੀ, ਦੱਸੋ।
ਜੀ, ਕੀ ਨਾਮ ਹੈ ਜੀ?
ਬਲਜੀਤ ਕੌਰ ਹੈ।
ਅੱਜ ਕੀ ਅਪਡੇਟ ਹੈ ਜੀ? ਅੱਜ ਤੁਸੀਂ ਹਾਈ ਕੋਰਟ ਮੂਵ ਕਰੇ ਸੀ ਤੁਹਾਡੇ ਬੇਟੇ ਦੇ
ਬੇਟੇ ਦਾ ਐਨਕਾਊਂਟਰ ਹੋ ਗਿਆ ਸੀ 13 ਮਾਰਚ ਨੂੰ। ਹਾਂਜੀ, ਸਾਨੂੰ ਪਹਿਲੇ ਹੀ ਸੀਗਾ ਵੀ ਫੇਕ ਐਨਕਾਊਂਟਰ ਆ। ਜਦੋਂ ਹੀ ਅਸੀਂ ਉਹ ਕਢਾਈ, ਸਾਨੂੰ ਰਿਪੋਰਟ ਮਿਲੀ ਉਹਦੀ, ਬਹੁਤ ਔਖੀ ਆਈ ਮੈਂ।
ਐਮਐਲਆਰ ਜਿਹੜੀ।
ਹਾਂਜੀ, ਪੋਸਟਮਾਰਟਮ ਦੀ ਰਿਪੋਰਟ ਮਿਲੀ ਹੈ, ਉਹਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਉਹਦੇ ਨੇੜਿਓਂ ਗੋਲੀਆਂ ਮਾਰੀਆਂ ਗਈਆਂ ਨੇ। ਹਾਂਜੀ, ਫਿਰ ਸਾਨੂੰ ਤਾਂ ਪਤਾ ਨਹੀਂ ਸੀ ਇੰਨਾ, ਅਸੀਂ ਡੈਥ ਸਰਟੀਫਿਕੇਟ ਠੀਕ ਕਰਵਾਉਣ ਆਏ ਸੀ, ਇਹਨਾਂ ਨੇ ਢਿੱਲੋਂ ਸਾਹਿਬ ਨੂੰ ਮਿਲੇ, ਫਿਰ ਇਹਨਾਂ ਨੇ ਦੱਸਿਆ, ਇਹਨਾਂ ਨੂੰ ਪੜ੍ਹਾਈ ਰਿਪੋਰਟ, ਫਿਰ ਉਹ 'ਚ ਪਤਾ ਲੱਗਿਆ ਜੀ। ਫਿਰ ਅਸੀਂ ਵਕੀਲ ਸਾਹਿਬ ਨੂੰ ਮਿਲੇ, ਉਹਨਾਂ ਨੇ ਵੀ ਸਾਨੂੰ ਦੱਸਿਆ ਵੀ ਹਾਂ ਵੀ ਫੇਕ ਐਨਕਾਊਂਟਰ ਹੈ ਜੀ, ਵੀ ਜਾਣ ਬੁੱਝ ਕੇ ਨੇੜਿਓਂ ਗੋਲੀਆਂ ਮਾਰੀਆਂ ਗਈਆਂ ਨੇ। ਜਦੋਂ ਅਸੀਂ ਕਹਿੰਦੇ ਵੀ ਬੱਚੇ ਨੇ ਗਲਤੀ ਕੀਤੀ ਸੀ, ਉਹਨੂੰ ਅਰੈਸਟ ਕਰ ਲੈਂਦੇ, ਉਹਨੂੰ ਨੇੜਿਓਂ ਗੋਲੀਆਂ ਨਾ ਮਾਰਦੇ, ਉਹਦਾ ਐਨਕਾਊਂਟਰ ਨਾ ਕਰਦੇ।
ਮੈਮ, ਇੱਕ ਤੁਹਾਡੇ ਵੱਲੋਂ ਰਿਕਾਰਡਿੰਗ ਵੀ ਵਾਇਰਲ ਕੀਤੀ ਜਾ ਰਹੀ ਹੈ, ਕੀ ਹੈ ਰਿਕਾਰਡਿੰਗ ਦੇ ਵਿੱਚ ਉਹਦੇ ਵਿੱਚ?
ਉਹਦੇ ਦਾਦਾ ਜੀ ਨੇ ਕਿਹਾ ਸੀਗਾ ਵੀ ਅਸੀਂ ਉਹਨੂੰ ਕਹਿੰਦੇ ਸੀ ਵੀ ਜੇ ਤੁਹਾਨੂੰ ਪਤਾ ਲੱਗ ਗਿਆ ਸੀ ਵੀ ਸਾਨੂੰ ਦੱਸ ਦਿੰਦੇ। ਉਹ ਉਹਦਾ ਦਾਦਾ ਹੀ ਕਹਿੰਦੇ ਵੀ ਸਾਨੂੰ ਤਾਂ ਐਨਕਾਊਂਟਰ ਹੋਏ ਤੋਂ ਬਾਅਦ ਪਤਾ ਲੱਗਿਆ ਵੀ ਉਹਨਾਂ ਤੁਹਾਡਾ ਬੇਟਾ ਹੈਗਾ। ਸਾਡਾ ਘਰ ਦੇ ਕੰਮ ਸੀ ਉਹਨਾਂ ਨਾਲ, ਤੇ ਉਹਨਾਂ ਨੇ ਗੁਰਦੁਆਰੇ ਇਕੱਠ ਰੱਖਿਆ ਸੀ, ਉਹਦੇ ਵਿੱਚ ਕਹਿੰਦੇ ਵੀ ਸਾਨੂੰ ਤਾਂ ਐਨਕਾਊਂਟਰ ਹੋਏ ਤੋਂ ਬਾਅਦ ਪਤਾ ਲੱਗਿਆ ਜੀ। ਤੇ ਸਾਨੂੰ ਇੱਕ ਦਿਨ ਪਹਿਲਾਂ ਉਹਨਾਂ ਦਾ ਫੋਨ ਆਇਆ ਸੀ, ਜਦੋਂ ਜਸਪ੍ਰੀਤ ਦਾ ਭੋਗ ਵੀ ਨਹੀਂ ਸੀ ਪਿਆ, 21 ਮਾਰਚ ਵਾਲੇ ਦਿਨ। ਉਹਨਾਂ ਇਹਨਾਂ ਨਾਲ ਗੱਲਾਂ ਕਰਦੇ ਸੀ ਵੀ ਤੁਸੀਂ ਯਕੀਨ ਮੰਨੋ ਸਾਡੇ ਤੇ, ਅਸੀਂ ਨਹੀਂ ਐਨਕਾਊਂਟਰ ਕਰਵਾਇਆ ਹੈਗਾ। ਚਲੋ ਅਸੀਂ ਤਾਂ ਉਹਨਾਂ ਨੂੰ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਹੀਂ ਕਰਵਾਇਆ, ਵੀ ਜਦੋਂ ਤੁਹਾਨੂੰ ਇੱਕ ਵਾਰੀ ਪਤਾ ਲੱਗ ਗਿਆ ਸੀ ਬੱਚੇ ਦਾ, ਸਾਨੂੰ ਦੱਸ ਦਿੰਦੇ ਵੀ ਤੁਹਾਡਾ ਬੱਚਾ ਗਾ। ਸਾਡਾ ਤਾਂ ਉਹਨਾਂ ਨਾਲ ਬਸ ਇਹੀ ਆ ਵੀ ਜੇ ਤੁਹਾਨੂੰ ਪਤਾ ਲੱਗ ਗਿਆ ਸੀ, ਸਾਨੂੰ ਇੱਕ ਵਾਰੀ ਸਾਨੂੰ ਦੱਸ ਦਿੰਦੇ ਵੀ ਤੁਹਾਡਾ ਬੇਟਾ ਗਾ, ਅਸੀਂ ਉਹਨੂੰ ਘੂਰਦੇ, ਚਾਹੇ ਕਿਵੇਂ ਮਰਜ਼ੀ, ਇਹਨਾਂ ਦੀਆਂ ਵੀ ਮਿੰਨਤਾਂ ਕਰਦੇ ਵੀ ਅਸੀਂ ਉਹਨਾਂ ਨੂੰ ਪੈਰੀ ਹੱਥ ਲਾਉਂਦੇ, ਵੀ ਬੱਚੇ ਨੂੰ ਅਰੈਸਟ ਕਰ ਲੈਂਦੇ, ਸਜ਼ਾ ਦੇ ਦਿੰਦੇ, ਪਰ ਉਹਦੇ ਐਨਕਾਊਂਟਰ ਨਹੀਂ ਹੁੰਦਾ। ਹੁਣ ਸਾਰੀ ਜ਼ਿੰਦਗੀ ਅਸੀਂ ਬੱਚੇ ਲਈ ਤੜਫਦੇ ਰਹਾਂਗੇ। 22 ਸਾਲਾਂ ਦਾ ਬੇਟਾ ਸੀ ਸਾਡਾ ਜੀ।
ਫਿਰ ਮਾਨਯੋਗ ਹਾਈ ਕੋਰਟ ਗਏ, ਉਸ ਤੋਂ ਬਾਅਦ ਕੋਈ ਡੇਟ ਕੀਤੀ ਅੱਗੇ?
ਹਾਂਜੀ, 17 ਜੁਲਾਈ।
ਇਹ ਤੁਹਾਨੂੰ ਧਮਕੀ ਕੌਣ ਦੇ ਰਿਹਾ ਜੀ? ਕਿੱਥੋਂ ਤੁਹਾਨੂੰ ਫੋਨ ਆ ਰਹੇ ਨੇ? ਕੌਣ ਨੇ ਉਹ ਲੋਕ? ਕੋਈ ਜਾਣਦੇ ਹੋ ਕਿਸ ਨੂੰ ਤੇ ਕਿਵੇਂ ਕਰ ਰਹੇ ਤੁਹਾਨੂੰ ਧਮਕੀਆਂ?
ਹਾਈ ਕੋਰਟ ਜਾਣ ਤੋਂ ਪਹਿਲਾਂ ਸਾਨੂੰ ਆਉਂਦੇ ਸੀ, ਰਿਸ਼ਤੇਦਾਰਾਂ ਕੋਲ ਵੀ ਫੋਨ ਆ ਰਹੇ ਸੀ, ਪਿੰਡ 'ਚ ਵੀ ਇੱਕ ਦੋ ਨੂੰ ਆਏ ਸੀ ਵੀ ਉਹਨਾਂ ਨੂੰ ਰੋਕ ਲਓ ਵੀ ਹਾਈ ਕੋਰਟ ਨਾ ਜਾਣ, ਵੀ ਜਿਵੇਂ ਮਰਜ਼ੀ ਕਰ ਲੈਣ, ਵੀ ਹਾਈ ਕੋਰਟ ਨਾ ਜਾਣ, ਵੀ ਸਮਝੌਤੇ ਵਗੈਰਾ 'ਚ ਜਿਵੇਂ ਹੋ ਜਾਂਦਾ ਜੀ ਇੱਕਣ ਕਰ ਲੈਣ, ਵੀ ਬਹਿ ਕੇ ਗੱਲ ਕਰ ਲੈਂਦੇ।
ਤੁਸੀਂ ਮੰਨਦੇ ਹੋ ਕਿ ਤੁਹਾਡੇ ਬੇਟੇ ਦੀ ਗਲਤੀ ਸੀ ਕਿ ਉਸ ਬੱਚੇ ਨੂੰ ਚੱਕਣ ਦੇ?
ਦੇਖੋ ਸਰ, ਐਂ ਸਾਨੂੰ ਪਤਾ ਨਹੀਂ ਸੀ ਵੀ ਉਹ ਨਹੀਂ ਚੱਕਿਆ ਜਾਂ ਕਿਵੇਂ ਹੋਇਆ, ਬੱਚਾ ਉਹਦੇ ਕੋਲੋਂ ਮਿਲਿਆ ਗਈ। ਜਦੋਂ ਐਨਕਾਊਂਟਰ ਹੋਇਆ ਬੱਚਾ ਉਹਦੇ ਕੋਲ ਸੀਗਾ। ਅਸੀਂ ਕਹਿੰਦੇ ਵੀ ਜੇ ਸਾਡੇ ਬੱਚੇ ਨੇ ਗਲਤੀ ਕੀਤੀ ਆ, ਉਹ ਸਜ਼ਾ ਦਾ ਹੱਕਦਾਰ ਸੀ, ਉਹਨੂੰ ਦੇ ਦਿੰਦੇ, ਪਰ ਉਹਦੀ ਡੈਥ ਨਹੀਂ ਸੀ ਹੋਣੀ ਚਾਹੀਦੀ, ਐਨਕਾਊਂਟਰ ਨਹੀਂ ਸੀ ਹੋਣਾ ਚਾਹੀਦਾ।
ਤੁਸੀਂ ਪਿੰਡ ਵਾਲਿਆਂ ਨਾਲ ਵੀ ਸੰਪਰਕ ਕੀਤਾ ਜੀ, ਮੰਡੋਰ ਪਿੰਡ ਵਾਲੇ ਕੀ ਕਹਿੰਦੇ ਨੇ? ਉਹਨਾਂ ਨੇ ਕੋਈ ਬਿਆਨ ਲਿਖਾਇਆ ਆ ਕੇ ਕਿਵੇਂ?
ਸਰ, ਉਹ ਕਹਿੰਦੇ ਆ ਵੀ ਜਦੋਂ ਬਿਆਨ ਅਸੀਂ ਦੇਵਾਂਗੇ, ਇੱਕ ਦੋ ਬੰਦੇ ਸਾਡੇ ਨਾਲ ਹੈਗੇ ਆ ਜੀ। ਹਾਂਜੀ।
ਉਹ ਦੇ ਰਹੇ ਆਪਣੇ ਬਿਆਨ ਦੇਣਗੇ?
ਹਾਂਜੀ, ਬਿਆਨ ਦੇਣਗੇ ਜਦੋਂ ਹਾਈ ਕੋਰਟ ਸਾਡੀ ਲੋੜ ਪਈ ਵੀ ਅਸੀਂ ਜਾਵਾਂਗੇ।
ਤੁਹਾਡਾ ਕੀ ਨਾਮ ਹੈ, ਕੀ ਤੁਹਾਡਾ
ਕਮਲਜੀਤ ਕੌਰ ਮੇਰਾ ਨਾਂ ਹੈ ਜੀ, ਉਹ ਪਲੇੜੀ ਮੇਰਾ ਪਿੰਡ ਹੈ। ਮਤਲਬ ਬੇਟੇ ਦਾ ਮੇਰਾ 10 ਮਾਰਚ ਨੂੰ ਐਨਕਾਊਂਟਰ ਕਰਿਆ ਇਹ ਹੈਰੀ ਬੋਪਾਰਾਏ ਨੇ ਜੀ। ਮਤਲਬ ਰਾਜਪੁਰੇ ਦੇ ਸੀਆਈ ਸਟਾਫ ਨੇ। ਇਹਨਾਂ ਨੇ ਮਤਲਬ ਕਈ ਵਾਰੀ ਬੇਟੇ ਨੂੰ ਚੱਕਿਆ, ਇਹਦਾ ਕਰੰਟ ਬਹੁਤ ਲਾਇਆ ਜੀ। ਕਰੰਟ ਲਾ ਲਾ ਕੇ ਬੱਚੇ ਦਾ ਸਰੀਰ ਖਤਮ ਕਰਤਾ ਇਹਨਾਂ ਨੇ। ਫਿਰ ਇਹਨਾਂ ਨੇ 10 ਮਾਰਚ ਨੂੰ ਚੱਕ ਇਹਦਾ ਐਨਕਾਊਂਟਰ ਕਰਤੇ ਜੀ। ਮਤਲਬ ਇਹਨੂੰ ਕਹਿੰਦੇ ਤੇ ਵੀ ਤੂੰ ਨਸ਼ਾ ਵੇਚਿਆ, ਸਾਨੂੰ ਨਸ਼ੇ ਵਾਲਾ ਬੰਦਾ ਦੇ। ਇਹਨੇ ਗਲਤ ਕੰਮ ਕਰਿਆ ਨਹੀਂ ਹੈਗਾ, ਉਹਨਾਂ ਨੇ ਚੱਕ ਕੇ ਐਨਕਾਊਂਟਰ ਕਰਤਾ।
ਪਹਿਲਾਂ ਵੀ ਪਰਚੇ ਬਹੁਤ ਦਰਜ ਤੇ ਜੀ।
ਪਰਚੇ ਉਹ ਵੀ ਝੂਠੇ ਪਏ ਪਏ ਆ ਜੀ। ਮਤਲਬ ਪਹਿਲਾ ਪਰਚਾ ਪਾਇਆ ਤੇ ਇਹਨਾਂ ਨੇ 302 ਦਾ, ਮਤਲਬ ਉਸ ਤੋਂ ਬਾਅਦ ਜੇਲ੍ਹ ਮਾ ਬੈਠੇ ਪਰੇ ਪਾਤੇ ਤਿੰਨ ਪਰਚੇ। ਇੱਕ ਫਿਰ ਹੋਰ ਕੋਈ ਪੁਲਿਸ ਪਲਸ ਵਾਲੇ ਦੇ, ਮਤਲਬ ਉਹ ਵੀ ਪੁਲਿਸ ਵਾਲੇ ਹੀ ਤਾਂ ਜਿਨ੍ਹਾਂ ਨੇ ਚੁਕਵਾਇਆ ਸੀ। ਇਹ ਪੰਜ ਪਰਚੇ ਝੂਠੇ ਹੀ ਆ। ਮੈਂ ਤਾਂ ਕਹਿੰਦੀ ਸਾਰੇ ਪਰਚਿਆਂ ਦੀ ਸਾਡੀ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਮਤਲਬ ਜੇ ਤਾਂ ਗਲਤ ਹੈ ਫਿਰ ਤਾਂ ਅਸੀਂ ਸਜ਼ਾ ਦੇ ਹੱਕਦਾਰ ਹੈਗੇ ਆ।
ਬੇਟੇ ਦਾ ਨਾਮ ਕੀ ਸੀ?
Tajinder Singh ਹੈ ਜੀ।
ਤੇ ਮਾਤਾ ਜੀ, ਜਿਸ ਦਿਨ ਐਨਕਾਊਂਟਰ ਹੋਇਆ ਸੀ ਉਸ ਦਿਨ ਵੀ ਉਸਦੇ ਕੋਲੋਂ ਜਿਹੜੀ ਨਸ਼ੇ ਦੀਆਂ ਗੋਲੀਆਂ ਕਾਫੀ?
ਕੁਛ ਨਹੀਂ ਤਾਂ ਜੀ, ਘਰ ਤੇ ਖਾਲੀ ਹੱਥ ਗਿਆ, ਨਾ ਸਾਈਕਲ ਤਾਂ ਨਾ ਮੋਟਰਸਾਈਕਲ, ਕੁਛ ਵੀ ਨਹੀਂ ਤਾਂ। ਹੁਣ ਪੁਲਿਸ ਦੇ ਹੱਥ ਕਲਮ ਹੈ ਜੀ, ਉਹ ਜੋ ਮਰਜ਼ੀ ਲਿਖ ਦੋ।
ਨਹੀਂ, ਘਰੋਂ ਪੁਲਿਸ ਲੈ ਕੇ ਗਈ ਸੀ ਜਾਂ
ਨਹੀਂ ਜੀ, ਤੁਰ ਕੇ ਗਿਆ ਤਾਂ ਉਹ ਵੈਸੇ ਗੇੜੇ ਮਾਰਦੀ ਤੀ ਪਿੰਡ ਪੁਲਿਸ, ਸਾਨੂੰ ਪਤਾ ਲੱਗਿਆ ਵੀ ਇਹ ਹੈਰੀ ਬੋਪਾਰਾਏ ਨੇ ਦੋ ਗੇੜੇ ਮਾਰੇ ਆ ਜੀ ਪਿੰਡ ਉਸ ਦਿਨ ਜਿਸ ਦਿਨ ਬੱਚੇ ਦਾ ਐਨਕਾਊਂਟਰ ਹੋਇਆ।
ਵੈਸੇ ਲੈਵਲ
ਇਹ ਮਤਲਬ 3:30 ਵਜੇ ਘਰ ਤੇ ਗਿਆ, 4 ਵਜੇ ਉਹਨਾਂ ਨੇ ਪਟੇਲ ਸਕੂਲ ਪਾ ਤੇ i20 ਗੱਡੀ ਚੱਕ ਲਿਆ। ਸਤਨਾਮ ਤਾਂ ਇੱਕ ਸੀਆਈ ਸਟਾਫ ਦਾ, ਇੱਕ ਮਤਲਬ ਦੀਪ ਨਾਂ ਦਾ ਬੰਦਾ, ਇਹ ਲੈ ਕੇ ਫਿਰ ਮਤਲਬ ਬਾਈਪਾਸ ਗੱਡੀ ਦੇ ਵਿੱਚ ਬਿਠਾਲੀ ਰੱਖਿਆ 7 ਵਜੇ ਤੱਕ। ਉੱਥੇ ਫਿਰ ਸਕਾਰਪੀਓ ਕਾਲੇ ਰੰਗ ਦੀ ਆਈ, ਗੁਰਭੇਜ ਸਿੰਘ ਚਲਾ ਰਿਹਾ ਤਾ। ਫਿਰ ਇਹ ਮਤਲਬ ਖਰਾਜਪੁਰ ਲੈ ਕੇ ਗਏ। ਖਰਾਜਪੁਰ ਸੁੰਨਸਾਨ ਜਗ੍ਹਾ ਤੇ ਮਤਲਬ ਦੋ ਰਸਤੇ ਬੰਦ ਕਰਕੇ ਇਹਨਾਂ ਨੇ ਸ਼ਾਮ ਨੂੰ ਕਾਊਂਟਰ ਕਰਤੇ। ਸਾਨੂੰ ਤਾਂ ਫਿਰ ਜਦ ਰਾਤ ਨੂੰ ਖਬਰਾਂ ਦੇਖੀਆਂ ਜਦੇ ਪਤਾ ਲੱਗਿਆ।
ਤੁਹਾਨੂੰ ਇਹ ਸਾਰੀਆਂ ਚੀਜ਼ਾਂ ਕਿਵੇਂ ਪਤਾ ਨੇ ਕਿ ਫਲਾਣਾ ਬੰਦਾ ਸੀ, ਫਲਾਣਾ ਗੱਡੀ ਚਲਾ ਰਿਹਾ?
ਕਿਵੇਂ ਪਤਾ
ਅਸੀਂ ਬੱਚੇ ਨੂੰ ਮਿਲ ਕੇ ਆਏ ਹਾਂ ਜੀ ਜੇਲ੍ਹ ਵਿੱਚ।
ਉਸੇ ਨੂੰ
ਹਾਂਜੀ, ਜਿਸ ਦਿਨ ਇਹਨਾਂ ਦਾ ਧਰਨਾ ਤਾਂ ਕਰਨਲ ਸਾਹਿਬ ਦਾ, ਉਸ ਦਿਨ ਅਸੀਂ ਬੇਟੇ ਨੂੰ ਮਿਲੇ ਹਾਂ ਜੇਲ੍ਹ ਮਾ, ਉਸਨੇ ਦੱਸੀਆਂ ਸਾਨੂੰ ਸਾਰੀਆਂ ਗੱਲਾਂ। ਹਾਂਜੀ, ਵੀ ਮੇਰੇ ਨਾਲ
ਉਹਨੇ ਦੱਸਿਆ ਕਿ ਗੋਲੀਆਂ ਕਿੱਥੋਂ ਆਈਆਂ ਜਾਂ ਗਨ ਕਿੱਥੋਂ ਆਈ?
ਕੁਛ ਨਹੀਂ ਤਾਂ ਜੀ, ਕਹਿੰਦਾ ਵੀ ਪੁਲਿਸ ਵਾਲਿਆਂ ਨੇ ਪਾਇਆ ਆਪਣੇ ਕੋਲ ਤੇ ਸਾਰਾ ਕੁਝ, ਮੋਟਰਸਾਈਕਲ ਵੀ ਪਾਤਿਆ, ਰਿਵਾਲਵਰ ਵੀ ਪਾਤੀ ਔਰ ਗੋਲੀਆਂ ਵੀ ਪਾਤੀਆਂ। ਉਹਨਾਂ ਨੇ ਐਦਾਂ ਵੀ ਕਿਹਾ ਵੀ ਫਰੌਤੀਆਂ ਮੰਗਦਾ ਵੀ ਮਤਲਬ ਅਸੀਂ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਆ ਜੀ, ਮਤਲਬ ਇੰਨਾ ਤਾਂ ਅਸੀਂ ਕਰ ਨਹੀਂ ਸਕਦੇ ਜਿੰਨਾ ਉਹਨਾਂ ਨੇ ਪਾਤਿਆ ਬੱਚੇ।
ਕੰਮ ਕੀ ਕਰਦਾ ਸੀ ਤੁਹਾਡਾ?
ਕੰਮ ਪਹਿਲਾਂ ਤਾਂ ਕੰਪਨੀ 'ਚ ਲੱਗਿਆ ਵਾ ਤਾ ਜੀ, ਚੰਡੀਗੜ੍ਹ RM ਦੀ ਪੋਸਟ ਤੇ ਲੱਗਿਆ ਵਾ ਤਾ ਜੀ।
ਬਸ ਉਹਦੇ ਬਾਅਦ ਫਿਰ ਮਤਲਬ ਇਹੋ ਜਿਹਾ ਇਹਨਾਂ ਨਾਲ ਜਾਇਆ ਵੀ ਇਹਦੀ ਮੁੰਡੇ ਦੀ ਜ਼ਿੰਦਗੀ ਉਹ ਖਰਾਬ ਕਰਤੀ।
ਇੰਨੇ ਪਰਚਿਆਂ ਦਾ ਕਾਰਨ ਕੀ ਸੀਗਾ ਜੀ? ਸਾਰੇ ਨਸ਼ੇ ਦੇ ਪਰਚੇ ਸੀਗੇ ਵੀ, ਹੋਰ ਫਿਰੌਤੀਆਂ ਦੇ ਪਰਚੇ ਸੀਗੇ, ਇਹਦਾ ਕਾਰਨ ਕੀ ਸੀਗਾ ਇੰਨੇ ਪਰਚਿਆਂ ਦਾ?
ਇੱਕ ਤਾਂ 302 ਦਾ ਬਣਾਇਆ ਤਾ ਇਹਨਾਂ ਨੇ ਪਹਿਲਾ ਪਰਚਾ। ਇਹਨੇ ਉਸ ਟਾਈਮ ਮਤਲਬ ਕਿਸੇ ਬੰਦੇ ਦੀਆਂ ਉਹ ਕਰੀਆਂ ਹੋਈਆਂ ਤੀਆਂ, ਪਾਲਿਸੀਆਂ ਕਰੀਆਂ ਵੀਆਂ ਤੇ ਜਿਹੜਾ ਦਾ ਪੰਗਾ ਪਿਆ ਤਾ 302 ਦਾ ਚੱਕਰ ਦਾ। ਫਿਰ ਹੁਣ ਤੁਹਾਨੂੰ ਪਤਾ ਵੀ ਪੁਲਿਸ ਪਾ ਗਿੱਲੀ ਵੀ ਚੱਲਦੀ, ਸੁੱਕੀ ਵੀ ਚੱਲਦੀ ਹੈ। ਫਿਰ ਇਹਨੇ 2.5 ਸਾਲ ਮਤਲਬ ਕਰੋਨਾ ਕਰਕੇ ਉੱਥੇ ਜੇਲ੍ਹ ਵਿੱਚ ਕੱਟਿਆ। ਫਿਰ ਤਿੰਨ ਪਰਚੇ ਬੈਠੇ ਫਿਰ ਪਾਤੇ ਇਹਦੇ ਪਰ।
ਮੈਮ, 302 ਦਾ ਕੀ ਮਾਮਲਾ ਸੀਗਾ ਜਾਂ?
302 ਦਾ ਤਾਂ ਮਤਲਬ ਕਿਸੇ ਦਾ ਚੱਕਰ ਤਾਂ ਜੀ, ਸਾਡਾ ਕੋਈ ਮਤਲਬ ਉਹ ਨਹੀਂ ਤਾਂ ਹੈਗਾ ਚੱਕਰ ਵੀ ਇਹਨੇ ਉਸ ਟਾਈਮ ਦੀਆਂ ਪਾਲਿਸੀਆਂ ਪੁਲਸੀਆਂ ਉਹਨਾਂ ਦੀਆਂ ਕਰੀਆਂ ਵੀ ਉਸ ਟਾਈਮ ਦੀਆਂ ਉਹਨਾਂ ਬੰਦਿਆਂ ਦੀਆਂ, ਮਤਲਬ ਮੇਨ ਬੰਦੇ ਤੇ ਉਹ ਵੀ ਫੜੇ ਗਏ ਤੇ। ਫਿਰ ਤੁਹਾਨੂੰ ਪਤਾ ਵੀ ਸਜ਼ਾ ਤੇ ਪੁਲਿਸ ਸਭ ਨੂੰ ਦਿੰਦੀ ਹੈ, ਚਾਹੇ ਕੋਈ ਸੱਚਾ ਚਾਹੇ ਝੂਠਾ।
ਮਤਲਬ ਹੁਣ ਪੈਰਵੀ ਕੀ ਕਰਨ ਤੁਸੀਂ?
ਹਾਂਜੀ, ਪੈਰਵਾਈ ਤਾਂ ਹੁਣ ਅਸੀਂ ਮਤਲਬ ਰਿਟ ਪਾ ਰਹੇ ਹਾਂ ਚੰਡੀਗੜ੍ਹ ਹਾਈ ਕੋਰਟ ਵੀ ਸਾਨੂੰ ਇਨਸਾਫ ਚਾਹੀਦਾ।
ਪੈਰਵੀ ਕੀ ਕਰਨ? ਠੀਕ ਹੈ ਜੀ।
ਹਾਂਜੀ, ਅਸੀਂ ਵੀ ਹਾਈ ਕੋਰਟ ਜਾ ਰਹੇ ਹਾਂ, ਮਤਲਬ ਢਿੱਲੋਂ ਸਾਹਿਬ ਦੇ ਸਾਰੇ ਨਾਲੇ ਜਾ ਰਹੇ ਹਾਂ। ਅਸੀਂ ਤਾਂ ਬਿਲਕੁਲ ਉੱਠਣੇ ਜੋਗੇ ਵੀ ਨਹੀਂ ਤੇ ਰਹੇ। ਮਤਲਬ ਪਹਿਲਾਂ 10 ਤਰੀਕ ਨੂੰ ਸਾਡਾ ਕਰਿਆ, ਫਿਰ 13 ਤਰੀਕ ਨੂੰ ਜਸਪ੍ਰੀਤ ਦਾ ਕਰਿਆ, ਫਿਰ 13 ਨੂੰ ਇਹ ਸ਼ਾਮ ਨੂੰ ਕਰਨਲ ਸਾਹਿਬ ਨਾਲ ਹੋਈ ਹੈ, ਉਹੀ ਪੁਲਿਸ ਹੈ ਜੀ।
ਚਲੋ ਸਰ, ਕਿਵੇਂ
ਮੈਂ ਤੁਹਾਨੂੰ ਸਾਰੀ ਡਿਟੇਲ ਦੱਸਦਾ, 2 ਮਿੰਟ ਦੇ ਦਿਓ ਮੈਨੂੰ। ਸ਼ੁਰੂ ਕਰੀਏ ਜੀ?
ਹਾਂਜੀ।
ਦੇਖੋ ਜੀ, ਗੱਲ ਆਈ ਹੈ ਕਿ Punjab 'ਚ ਜੋ ਐਨਕਾਊਂਟਰ ਸਿਸਟਮ ਸ਼ੁਰੂ ਹੋਇਆ, ਉਸ ਜਿਸ ਲੈਵਲ ਤੇ ਜਾ ਰਿਹਾ ਕਿ 10 ਤਰੀਕ ਨੂੰ ਇਹਨਾਂ ਦਾ, 13 ਨੂੰ ਇਹਨਾਂ ਦਾ, ਜਿਵੇਂ ਜਿਸ ਲੈਵਲ ਤੇ ਇਹਨਾਂ ਨੇ ਐਨਕਾਊਂਟਰ ਕੀਤੇ ਨੇ, ਫੇਕ ਕੀਤੇ ਨੇ, ਉਹ ਇਹ ਜਿਹੇ ਦੋਸ਼ੀ ਅਫਸਰਾਂ ਨੂੰ ਸਜ਼ਾ ਮਿਲਣੀ ਚਾਹੀਦੀ। ਮੇਰੇ ਕੋਲ ਆਈ ਵਿਟਨੈਸ ਵੀ ਹੈਗੇ, ਵੀਡੀਓਜ਼ ਵੀ ਹੈਗੇ ਜਿਹੜਾ ਐਨਕਾਊਂਟਰ ਮੰਡੌਰ ਹੋਇਆ, ਉਹ ਵੀ ਮੈਂ ਹਾਈ ਕੋਰਟ 17 ਜੁਲਾਈ ਨੂੰ ਉਹ ਪੇਸ਼ ਵੀ ਕਰਨਾ ਤੇ ਉਹਨੂੰ ਵੀ ਜਿਹੜਾ ਵੀਡੀਓ ਹੈਗਾ ਉਹ ਵੀ ਹਾਈ ਕੋਰਟ 'ਚ ਪੇਸ਼ ਕਰ ਦੂੰਗਾ।
ਵੀਡੀਓ ਕਿਸ ਚੀਜ਼ ਦੀ ਹੈ ਜੀ?
ਸ਼ੂਟਿੰਗ ਦਾ, ਜਦੋਂ ਗੋਲੀਆਂ ਵੱਜ ਰਹੀਆਂ ਬੱਚੇ ਦੇ।
ਹੈਗੀ ਜੀ?
ਹਾਂਜੀ, ਸਾਡੇ ਕੋਲ ਹੈਗੇ, ਹਾਂ, ਮੌਕੇ ਦੇ ਵੀਡੀਓਜ਼ ਨੇ ਮੇਰੇ ਕੋਲ। ਤੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜੇ ਆ ਪੁਲਿਸ ਅਫਸਰ ਇੱਥੇ ਮੌਕੇ ਤੇ ਮੌਜੂਦ ਸੀਗੇ, ਐਸਐਸਪੀ ਨਾਨਕ ਸਿੰਘ ਸੀ, ਡੀਆਈਜੀ ਮਨਦੀਪ ਸਿੱਧੂ ਸੀ, ਇਹਨਾਂ ਦਾ ਫਰਜ਼ ਨਹੀਂ ਸੀ ਬਣਦਾ ਕਿ ਉਹਨਾਂ ਦੇ ਥੱਲੇ ਇਹਨਾਂ ਦੇ ਪੁਲਿਸ ਇੰਸਪੈਕਟਰ ਆਏ ਕਿਵੇਂ ਇਨਕਾਊਂਟਰ ਕਰੀ ਜਾਂਦੇ ਨੇ? ਕੀ Punjab ਦੇ ਮੁੰਡਿਆਂ ਦਾ ਕੋਈ ਵਾਲੀ ਵਾਰਸ ਹੀ ਨਹੀਂ ਹੈਗਾ?
ਵੀਡੀਓ 'ਚ ਦਿਖ ਰਿਹਾ ਹੈਗਾ ਵੀ ਉਹਨੇ ਜਿਹੜਾ ਸਰੈਂਡਰ ਕਰ
ਬਿਲਕੁਲ ਜੀ, ਬਿਲਕੁਲ, ਹੱਥ ਖੜੇ ਦਿਖ ਰਹੇ ਨੇ ਵੀਡੀਓ 'ਚ। ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਜਿਹੜੇ ਆਹ ਚਾਰ ਝੂਠੇ ਗਵਾਹ ਬਣੇ ਨੇ ਨਾ ਜਸਪ੍ਰੀਤ ਦੇ ਮਾਮਲੇ 'ਚ, ਉਹ ਵੀ ਚਾਰੋਂ ਝੂਠੇ ਨੇ। ਉਹਨਾਂ 'ਚੋਂ ਤਿੰਨ ਗਵਾਹ ਤਾਂ ਉਸ ਟਾਈਮ ਮੌਜੂਦ ਵੀ ਨਹੀਂ ਸੀਗੇ ਮੰਡੌਰ ਉੱਥੇ। ਉਹਨਾਂ ਦੇ ਟਾਵਰ ਲੋਕੇਸ਼ਨਸ ਕਢਾਊਂਗਾ ਮੈਂ, ਉਹ ਵੀ ਪਤਾ ਲੱਗ ਜੂਗਾ ਵੀ ਕਿੱਥੋਂ ਦੀਆਂ ਸੀਗੀਆਂ। ਉਹ ਤਿੰਨ ਬੰਦੇ ਬਾਹਰਲੇ ਸੀਗੇ ਜਿਹੜੇ ਉੱਥੇ ਝੂਠੇ ਇਹਨਾਂ ਨੇ ਪਾਏ ਨੇ, ਵਿਟਨੈਸ ਬਣਾਏ ਨੇ। ਇੱਕ ਬੰਦਾ ਸੀਗਾ ਉੱਥੇ ਮੌਜੂਦ ਸਿਰਫ ਹਰਪ੍ਰੀਤ ਸਰਪੰਚ ਜਿਹੜਾ ਹੈਗਾ ਮੰਡੌਰ ਵਾਲਾ, ਉਹ ਉੱਥੇ ਮੌਜੂਦ ਸੀ। ਬਾਕੀ ਤਿੰਨੋਂ ਮੰਡੌਰ ਦੇ ਨੇੜੇ ਤੇੜੇ ਵੀ ਨਹੀਂ ਸੀ ਕਿਤੇ, ਝੂਠੇ ਗਵਾਹ ਪੇਸ਼ ਕਰਤੇ ਇਹਨਾਂ ਨੇ। ਤੇ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਤੁਹਾਨੂੰ, ਮੈਂ ਪਰਿਵਾਰ ਨਾਲ ਜਾਊਂਗਾ ਉੱਥੇ ਜਿਹੜਾ ਸਮਾਧਾਂ ਨੇ ਮੰਡੌੜ, ਅਸੀਂ ਵੀ ਬੈਠਾਂਗੇ ਉੱਥੇ। ਜਿਨ੍ਹਾਂ ਨੇ ਝੂਠੀਆਂ ਗਵਾਹੀਆਂ ਦਿੱਤੀਆਂ ਉੱਥੇ ਆ ਕੇ ਸਹੁੰ ਚੱਕਣ। ਉਹ ਉਸ ਜਗ੍ਹਾ ਦੀ ਬੜੀ ਮਾਨਤਾ ਹੈ ਉਸ ਜਗ੍ਹਾ ਦੀ, ਜਿਹੜਾ ਵੀ ਉੱਥੇ ਝੂਠੀ ਸਹੁੰ ਖਾਂਦਾ ਰੱਬ ਨੂੰ ਬਖਸ਼ਦਾ ਨਹੀਂ ਹੈਗਾ। ਮੈਂ ਪਰਿਵਾਰ ਨੂੰ ਲੈ ਕੇ ਉੱਥੇ ਬੈਠੂੰਗਾ ਕਿਸੇ ਦਿਨ, ਜਾਂ ਐਤਵਾਰ ਦਾ ਦਿਨ ਸੋਚਾਂਗੇ ਅਸੀਂ, ਆ ਜਿਹੜਾ ਪਰਸੋਂ ਐਤਵਾਰ ਆਉਣਾ, ਕਿਉਂਕਿ ਉੱਥੇ ਲੋਕ ਆਉਂਦੇ ਨੇ ਮੱਥਾ ਟੇਕਣ ਲਈ, ਅਸੀਂ ਵੀ ਮੱਥਾ ਟੇਕਾਂਗੇ।
ਉੱਥੇ ਮੀਡੀਆ ਨੂੰ ਵੀ ਸੱਦੂੰਗਾ ਮੈਂ ਕਿ ਜਿਹੜਾ ਝੂਠੀਆਂ ਗਵਾਹੀਆਂ ਦਿੱਤੀਆਂ, ਆ ਕੇ ਉੱਥੇ ਮੀਡੀਆ ਸਾਹਮਣੇ ਦੱਸਣ, ਆ ਕੇ ਸਹੁੰ ਖਾ ਕੇ ਕਹਿਣ ਉੱਥੇ ਸਮਾਜ ਵੀ ਉਹਨਾਂ ਨੇ ਆਪਣੀ ਅੱਖਾਂ ਨਾਲ ਦੇਖਿਆ ਐਨਕਾਊਂਟਰ ਆ ਝੂਠਾ, ਵੀ ਇਹ ਜਸਪ੍ਰੀਤ ਨੇ ਫਾਇਰ ਕੀਤੇ ਤੇ ਉਹਦੇ ਕੋਲ ਕੋਈ ਵੈਪਨ ਹੀ ਨਹੀਂ ਸੀ ਉਹਦੇ ਵਿਚਾਰੇ ਕੋਲ। ਜਿਹੜੀ ਤੁਸੀਂ ਗੱਲਾਂ ਕਰਦੇ ਹੋ ਕਿ ਇਹਨਾਂ ਦੇ ਬੇਟੇ ਨਾਲ ਕੀਤਾ, ਠੀਕ ਹੈ, ਬੱਚੇ ਨੇ ਮਾੜਾ ਮੋਟਾ ਕੋਈ ਗਲਤੀ ਕੀਤੀ ਹੋ ਸਕਦੀ, ਮੈਂ ਮਾੜਾ ਮਾੜਾ ਮੋਟਾ ਕਿਤੇ ਉਨੀ ਇੱਕੀ ਹੋਈ ਹੋਣੀ ਹੈ, ਲੇਕਿਨ ਤੁਸੀਂ ਆਏ ਨਹੀਂ ਹੈ ਕਿ ਜੇ ਕੋਈ ਬੰਦਾ ਕੋਈ ਉਨੀ ਇੱਕੀ ਕਰਦਾ, ਗਲਤ ਕਰਦਾ, ਤੁਸੀਂ ਉਹਦੇ ਸਿੱਧੇ ਐਨਕਾਊਂਟਰ ਹੀ ਕਰਨ ਲੱਗ ਜਾਓ।
ਸਰ, 302 ਦਾ ਮਾਮਲਾ ਤੁਸੀਂ ਢਿੱਲੋਂ ਸਾਹਿਬ ਇਸ ਪੂਰੇ ਮਸਲੇ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਇਹ ਤੁਸੀਂ ਪੋਲੀਟੀਸ਼ੀਅਨ ਹੋ, ਇਸ ਪੂਰੇ ਮਸਲੇ ਦੇ ਵਿੱਚ ਸਰਕਾਰ ਇਨਵੋਲਵ ਰਹੀ ਹੈ। ਬੱਚਾ ਚੱਕਣ ਦੇ ਪੁਲਿਸ ਜਦੋਂ ਹੋਇਆ ਤਾਂ ਡੀਆਈਜੀ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਨੇ, Punjab ਦੇ ਜਿਹੜੇ ਖਜ਼ਾਨਾ ਮੰਤਰੀ ਨੇ, ਉਹ ਬੱਚੇ ਨੂੰ ਘਰ ਤੱਕ ਛੱਡਣ ਜਾਂਦੇ ਨੇ, ਮੁੱਖ ਮੰਤਰੀ ਕਾਲਿੰਗ ਕਰਦੇ ਨੇ। ਕੀ ਇਨਵੋਲਵਮੈਂਟ ਕੀ ਲੱਗਦੀ ਤੁਹਾਨੂੰ? ਲੱਗਦਾ ਹੈ ਕਿ ਫੇਕ ਹੋ ਸਕਦਾ ਹੈ?
ਦੇਖੋ, ਫੇਕ ਹੋ ਨਹੀਂ ਸਕਦਾ। ਮੈਂ ਤੁਹਾਨੂੰ ਵੀਡੀਓ ਦਿਖਾਊਂਗਾ, ਹਾਈ ਕੋਰਟ ਪ੍ਰੂਵ ਕਰੂੰਗਾ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਜੇ ਜਸਪ੍ਰੀਤ ਦਾ ਐਨਕਾਊਂਟਰ ਸੀਗਾ, ਸੱਚਾ ਸੀਗਾ, ਤਾਂ ਤਿੰਨ ਜਿਹੜੇ ਗਨ ਸ਼ਾਟ ਨੇ ਉਹ ਕਿੱਥੇ, ਉਹਦਾ ਕੌਣ ਜਵਾਬ ਦੇਊਗਾ? ਫਿਰ ਦੂਜੀ ਗੱਲ, ਜਦੋਂ ਇੱਥੋਂ 6:15 ਵਜੇ ਮੋਰਚਰੀ ਚੋਂ ਰਜਿੰਦਰਾ ਹਸਪੀਟਲ ਚੋਂ ਡੈੱਡ ਬੋਡੀ ਦਿੱਤੀ ਹੈ, ਜਿਪਸੀਆਂ ਲਾ ਕੇ ਸਿੱਧੀਆਂ ਉੱਥੇ ਲੈ ਗਏ, ਇਹਨਾਂ ਦੇ ਸੀਹਾ ਦੌੜ ਲੈ ਗਏ, ਸਿੱਧਾ ਮੜੀਆਂ ਜਾ ਕੇ ਬੱਚੇ ਦਾ ਸੰਸਕਾਰ ਕਰਤਾ ਦਿਨ ਛਿਪੇ। ਇਹਨਾਂ ਨੂੰ ਪਰਿਵਾਰ ਨੂੰ ਨੇੜੇ ਨੀ ਲੱਗਣ ਦਿੱਤਾ। ਆ ਤਾਂ ਸ਼ੁਕਰ ਕਰੋ ਕਿ ਮੇਰੇ ਕੋਲ ਆ ਗਏ, ਪਰਿਵਾਰ ਮੇਰੇ ਕੋਲ ਆ ਗਿਆ ਤਾਂ ਇਸ ਲੈਵਲ ਤੱਕ ਪਹੁੰਚ ਗਈ ਗੱਲਾਂ ਦਾ, ਤਾਂ ਲੋਕਾਂ ਦਾ ਕਿ ਪਰਤਾਂ ਹੀ ਨਹੀਂ ਖੁੱਲ੍ਹੀਆਂ ਸੀ।
ਤੁਸੀਂ ਹਾਈ ਕੋਰਟ ਤੱਕ ਵੀ ਦੇਖੀ ਇਹ ਵੀਡੀਓ ਹਾਈ ਕੋਰਟ ਤੋਂ ਸੌਂਪੀ ਹੈ ਤੁਸੀਂ?
ਹਾਈ ਕੋਰਟ ਸੌਂਪਾਂਗੇ, 17 ਜੁਲਾਈ ਡੇਟ ਹੈ, ਉਦੋਂ ਸੌਂਪੂੰਗਾ ਮੈਂ, ਕਿਉਂਕਿ ਜਿਹੜਾ ਉਹ ਗਵਾਹ ਹੈ ਨਾ, ਉਹ ਥੋੜਾ ਡਰਿਆ ਹੋਇਆ ਕਿ ਜੇ ਮੇਰੇ ਬਾਰੇ ਪਤਾ ਲੱਗ ਗਿਆ, ਮੇਰਾ ਪਰਿਵਾਰ ਖਤਮ ਕਰ ਦੇਣਗੇ ਉਹ। ਤੁਸੀਂ ਉਹਨਾਂ ਦੀ ਕੀ ਗੱਲ ਕਰਦੇ? ਮੈਨੂੰ ਕਈ ਤਰ੍ਹਾਂ ਦੇ ਇਨਡਾਇਰੈਕਟ ਵੇ ਫੋਨ ਆਉਂਦੇ ਨੇ ਕਿਸੇ ਨਾ ਕਿਸੇ ਪਾਸਿਓਂ ਵੀ ਢਿੱਲੋਂ ਸਾਹਿਬ ਨੂੰ ਰੋਕੋ ਯਾਰ ਕਿਸੇ ਤਰੀਕੇ। ਤਾਂ ਹੁਣ ਆਹ ਬਾਹਲਾ ਹੀ ਕੰਮ ਅੱਗੇ ਵਧੀ ਜਾਂਦਾ ਵੀ ਜਿੱਥੇ ਤੱਕ ਕਰਨਲ ਬਾਠ ਵਾਲਾ ਇਸ਼ੂ ਸੀ, ਉਹ ਰਿਸ਼ਤੇਦਾਰ ਦਾ ਮਸਲਾ ਸੀ ਇਹਨਾਂ ਦਾ, ਵੀ ਉੱਥੇ ਤੱਕ ਖੜ ਜਾਂਦੇ ਕਿ ਆਹ ਮੇਰੇ ਰਿਸ਼ਤੇਦਾਰ ਦੀ, Punjab ਮੇਰਾ ਨਹੀਂ ਹੈ। ਜੇ ਮੇਰਾ ਖੂਨ ਦੁੱਖ ਲੱਗੂਗਾ ਮੈਨੂੰ, ਮੇਰੇ ਆਪਣੇ ਖੂਨ ਵਾਸਤੇ ਲੱਗੂਗਾ, ਰਿਸ਼ਤੇਦਾਰ ਵਾਸਤੇ ਲੱਗੂਗਾ। ਆਹ ਜਿਹੜੇ ਭੈਣ ਭਰਾ ਆਪਣੇ Punjab ਦੇ ਹੈਗੇ ਜਾਂ ਤੁਸੀਂ ਹੈਗੇ, ਉਹਨਾਂ ਦੀ ਜ਼ਿੰਮੇਵਾਰੀ ਕਿਹਦੀ ਹੈ? ਕੀ ਆਪਾਂ ਸਿਰਫ ਇੱਥੇ ਰਾਜਨੀਤੀ ਕਰਨੀ ਹੈ ਸਿਰਫ ਵੀ ਹਾਂ ਪੁਲਿਸ ਵਾਲਿਆਂ ਤੋਂ ਕੰਮ ਕਰਾਉਣ? ਮੈਨੂੰ ਕਿਸੇ ਲੋੜ ਨਹੀਂ ਹੈਗੀ। ਮੈਨੂੰ ਮੱਥਾ ਲਾਉਣਾ ਪੈ ਜੇ, ਜਿੰਨਾ ਮਰਜ਼ੀ ਲਾਉਣਾ ਪਵੇ, ਲੇਕਿਨ Punjab 'ਚ ਮੈਂ ਇੱਕ ਬੂੰਦ ਵੀ ਡੁੱਲਣ ਨਹੀਂ ਦੇਣੀ, ਚਾਹੇ ਜੋ ਮਰਜ਼ੀ ਮੇਰਾ ਪਰਿਵਾਰ ਦਾ ਲੱਗ ਜੇ, ਪੈਸਾ ਲੱਗ ਜੇ, ਮੇਰਾ ਲੱਗ ਜੇ, ਮੇਰੀ ਦੁਸ਼ਮਣੀ ਪੈ ਜੇ, ਮੈਨੂੰ ਮਾਰ ਦੇਣ, ਲੇਕਿਨ ਮਾਰ ਵੀ ਦੇਣਗੇ, ਮੇਰਾ ਪਰਿਵਾਰ ਪਿੱਛੋਂ ਲੜੂਗਾ।
ਐਵੇਂ ਦੀ ਥ੍ਰੈਟ ਹੈਗੀ ਤੁਹਾਨੂੰ?
ਦੇਖੋ, ਮੇਰੀ ਗੱਲ ਸੁਣੋ, ਹਾਂ ਲੱਗੇ ਹੋਏ ਨੇ ਡਾਇਰੈਕਟ ਵੀ ਤੇਰੇ ਨਾਲ ਕੁਝ ਵੀ ਹੋ ਸਕਦਾ, ਕਿਉਂਕਿ ਇੱਥੇ ਪਿੱਛੇ ਤਰਨ ਤਾਰਨ 14,000 ਰੁਪਇਆ ਦਿੱਤਾ ਬੰਦੇ ਨੇ, ਸਾਬਕਾ ਸਰਪੰਚ ਨੇ, ਉਹ ਬਾਹਰ ਕੈਨੇਡਾ ਭੱਜ ਗਿਆ। ਦੋ ਪਿਸਤੌਲ ਦਿੱਤੇ, ਇੱਕ 30 ਬੋਰ, ਇੱਕ 32 ਬੋਰ। ਉਹ ਜਿਹੜਾ ਇੱਥੇ ਤਰਨ ਤਾਰਨ ਐਨਕਾਊਂਟਰ ਤੁਹਾਨੂੰ ਦਿਖਾ ਦੂੰਗਾ ਮੈਂ, ਆਰਟੀਏ ਦਾ ਗੋਲੀਆਂ ਮਾਰ ਕੇ ਬੰਦਾ ਬਾਹਰ ਬੋਲਿਆ, ਉਹ ਮੁੰਡਾ ਫੜ ਲਿਆ, ਉਹ 14,000 ਰੁਪਏ ਦਿੱਤਾ ਸੀ, ਕਹਿੰਦਾ ਮੈਨੂੰ ਨਸ਼ਾ ਕਰਦਾ। ਇਹਨਾਂ ਦਾ ਕੀ ਪਤਾ ਕਿਹਨੂੰ ਜੋ ਮਰਜ਼ੀ ਕਰਦੇ, ਲੇਕਿਨ ਮੈਂ ਫੇਰ ਵੀ ਨਹੀਂ ਡਰਨ ਵਾਲਾ। ਜੋ ਜੀ ਕਰਦਾ, ਜਿੰਨਾ ਕਿਸੇ ਦਾ ਜੀ ਲੱਗਦਾ, ਜੀ ਸਦਕੇ ਜ਼ੋਰ ਲਾ ਲੇ ਕੋਈ।
ਤੁਹਾਨੂੰ ਇਨਵੋਲਵਮੈਂਟ ਕੀ ਲੱਗਦੀ ਹੈ ਜੀ? ਕਿਉਂਕਿ ਮੁੱਖ ਮੰਤਰੀ ਦਾ ਵੀ ਮੈਂ ਜ਼ਿਕਰ ਕੀਤਾ ਜੀ, ਉਹਨਾਂ ਦੇ ਬੱਚੇ ਦੇ ਮਾਮਲੇ ਦੇ ਵਿੱਚ ਰਿਹਾ, ਕਾਲਿੰਗ ਤੇ ਉਹ ਰਹੇ ਔਰ ਸੋਲਵ ਕਰਨ ਦੇ।
ਦੇਖੋ, ਮੇਰੀ ਗੱਲ ਸੁਣੋ, ਮੈਂ ਜਿਹੜੀ ਚੀਜ਼ ਮੈਂ ਦੇਖੀ ਨਹੀਂ, ਮੈਂ ਉਹ ਕਹਿੰਦਾ ਨਹੀਂ ਹੁੰਦਾ। ਮੁੱਖ ਮੰਤਰੀ ਸਾਹਿਬ ਨੂੰ ਕੀ ਜਾਣਕਾਰੀ ਡੀਐਸਪੀ ਇੱਥੋਂ ਐਸਐਸਪੀ ਤੇ ਡੀਆਈਜੀ ਦੇ ਰਹੇ ਸੀਗੇ, ਉਹਨਾਂ ਨੂੰ ਜਵਾਬਦੇਹ ਹੋਣੀ ਚਾਹੀਦੀ ਹੈ।
ਕਿ ਮੁੱਖ ਮੰਤਰੀ Punjab ਆਪ ਤਾਂ ਫਿਜ਼ੀਕਲੀ ਇੱਥੇ ਸੀਗੇ ਜੀ, ਜੋ ਐਸਐਸਪੀ ਪਟਿਆਲਾ, ਜੋ ਡੀਆਈਜੀ ਮਨਦੀਪ ਸਿੱਧੂ ਇਨਫੋਰਮੇਸ਼ਨ ਦੇ ਰਿਹਾ ਸੀਗਾ, ਉਹੀ ਇਨਫੋਰਮੇਸ਼ਨ ਜਾ ਰਹੀ ਹੋਣੀ ਉੱਪਰ। ਤਾਂ ਇਹਨਾਂ ਨੇ ਕਿਹਾ ਵੀ ਮੁੰਡਿਆਂ ਨੇ ਬੜਾ ਵਧੀਆ ਕੰਮ ਕੀਤਾ। ਡੀਆਈਜੀ ਮਨਦੀਪ ਸਿੱਧੂ, ਜਦੋਂ ਮੈਂ ਗਵਰਨਰ ਸਾਹਿਬ ਨੂੰ ਮਿਲ ਕੇ ਨਿਕਲਿਆ, ਮੈਨੂੰ ਕਾਲਾਂ ਤੇ ਕਾਲਾਂ ਕਰੀ ਗਏ ਉਹ, ਢਿੱਲੋਂ ਸਾਹਿਬ ਤੁਸੀਂ ਮੇਰੇ ਕੋਲ ਆ ਜਾਓ, ਆਪਾਂ ਬੈਠ ਕੇ ਗੱਲ ਕਰੀਏ। ਮੈਂ ਕਿਹਾ ਹੁਣ ਤੁਹਾਨੂੰ ਯਾਦ ਆ ਗਈ ਮੇਰੀ? ਜਦੋਂ ਮੈਂ ਸੜਕਾਂ ਤੇ ਕੁੱਤਿਆਂ ਵਾਂਗੂ ਫਿਰ ਰਿਹਾ ਸੀਗਾ ਵੀ ਸਾਡੇ ਪਰਿਵਾਰ ਦੀ FIR ਦਰਜ ਕਰੋ, ਬੰਦਿਆਂ ਨੂੰ ਫੜੋ, ਉਦੋਂ ਤੁਹਾਡੇ ਕੋਲ ਸਮਾਂ ਨਹੀਂ ਸੀ। ਉਦੋਂ ਤੁਸੀਂ ਕਹਿੰਦੇ ਸੀ ਐਸਐਸਪੀ ਨਾਨਕ ਸਿੰਘ ਨੂੰ ਕਹਤਾ ਉਹ ਕਰੂਗਾ। ਹੁਣ ਇਹਨਾਂ ਨੂੰ ਪਤਾ ਲੱਗੂਗਾ ਕਿ ਅਸਲੀ ਤਾਰਾਂ ਕਿੱਥੇ ਜੁੜਨਗੀਆਂ। ਆਹ ਜਿਹੜੇ ਅਫਸਰ, ਵੱਡੇ ਤੋਂ ਵੱਡਾ ਅਫਸਰ ਵੀ ਕੋਈ ਇਨਵੋਲਵ ਪਾਇਆ ਜਾਊਗਾ ਸੀਬੀਆਈ ਇਨਕੁਆਇਰੀ, ਉਹਨੂੰ ਵੀ ਅਸੀਂ ਅੰਦਰ ਕਰਾਵਾਂਗੇ।
ਅੱਜ ਤੁਸੀਂ ਜਨਤਕ ਕਰ ਰਹੇ ਹੋ ਕਿ ਵੀਡੀਓ, ਜਿਹੜੀ ਵੀਡੀਓ ਦਾ ਤੁਸੀਂ
ਜਨਤਕ ਮੈਂ ਤਾਂ ਨਹੀਂ ਕਰ ਸਕਦਾ ਜੀ, ਕਿਉਂਕਿ ਜਿਹੜਾ ਮੇਰਾ ਆਈ ਵਿਟਨੈਸ ਹੈਗਾ ਉਹ ਬਹੁਤ ਜ਼ਿਆਦਾ ਡਰਿਆ ਹੋਇਆ। ਉਹ ਕਹਿੰਦਾ ਕਿ ਐਕਚੁਅਲੀ ਸ਼ਮਿੰਦਰ ਹੋਰਾਂ ਨੂੰ, ਇਹਨਾਂ ਸਾਰਿਆਂ ਨੂੰ ਪਤਾ ਹੈਗਾ ਕਿ ਜਿਨ੍ਹਾਂ ਦੇ ਫੋਨ ਖੋਹੇ ਸੀ, ਇੱਕ ਫੋਨ ਉੱਥੋਂ ਕਿਸੇ ਦਾ ਖੋਹ ਕੇ ਵੀ ਲੈ ਗਈ ਸੀ ਆਹ ਜਿਹਨੇ ਵੀਡੀਓ ਬਣਾਇਆ ਸੀ, ਤੇ ਇਹਨਾਂ ਬਾਕੀਆਂ ਦੇ ਫੋਨ ਵੀ ਰਹੇ, ਕੁਦਰਤੀ ਉਹ ਵੀਡੀਓ ਰਹਿ ਗਿਆ ਉਹਦੇ ਹੱਥ 'ਚ। ਇਹਨਾਂ ਨੇ ਸਕਾਰਪੀਓ ਘੁਮਾ ਕੇ ਲੈ ਕੇ ਗਏ ਉੱਥੇ, ਕਿਉਂਕਿ 150-200 ਫੁੱਟ ਤੇ ਖੜੇ ਸੀ ਮੁੰਡੇ ਉਹ ਸਾਰੇ ਜਣੇ। ਘੁਮਾ ਕੇ ਲੈ ਗਿਆ, ਇੱਕ ਇੱਕ ਦਾ ਫੋਨ ਖਿੱਚ ਕੇ ਲੈ ਗਏ। ਆ ਜਿਸ ਵੀਡੀਓ ਸੀ ਸ਼ਮਿੰਦਰ ਨੇ ਖੋਇਆ। ਸੋ ਸਾਰੀ ਚੀਜ਼ਾਂ ਮੈਂ ਇਕੱਲੀ ਇਕੱਲੀ ਚੀਜ਼ ਜਨਤਕ ਕਰੂੰਗਾ। ਮੈਂ ਨਾ ਡਰਨ ਵਾਲਾ, ਨਾ ਮੈਂ ਵਿਕਣ ਵਾਲਾ, ਚਾਹੇ ਜੋ ਮਰਜ਼ੀ ਹੋਵੇ, ਅੰਤ ਤੱਕ ਲੜਾਈ ਲੜੋ।
ਤੁਸੀਂ ਕੇਂਦਰ ਦੇ ਮੰਤਰੀਆਂ ਨਾਲ ਵੀ ਮੀਟਿੰਗ ਕਰਕੇ ਆਏ ਹੋ, ਕਿ ਇਹ ਮਸਲੇ ਤੇ ਜ਼ਿਕਰ ਹੋਇਆ ਸੀ ਕਿ ਕੇਂਦਰ ਦੀ?
ਮੇਰੀ ਅਮਿਤ ਸ਼ਾਹ ਜੀ ਨੂੰ ਸਾਰੀ ਨੋਟਿਸ, ਅਮਿਤ ਸ਼ਾਹ ਜੀ ਦੇ ਨੋਟਿਸ ਹੈਗਾ। ਬਹੁਤ ਜਲਦੀ ਉਹ ਸਮਾਂ ਵੀ ਦੇਣਗੇ ਮੈਨੂੰ ਮਿਲਣ ਦਾ, ਤੇ ਇਹਦੀ ਤਹਿ ਤੱਕ ਜਾਵਾਂਗੇ। ਉਹਨਾਂ ਲੜਾਈ ਜਿਹੜੀ Punjab 'ਚ ਹੈਗੀ ਆਹ, ਇਹਨੂੰ Punjab 'ਚ ਦੁਬਾਰਾ 85 ਦਾ ਦੌਰ ਨਹੀਂ ਆਉਣ ਦੇਣਾ ਮੈਂ ਕਿਸੇ ਵੀ ਕੀਮਤ।
ਸਰ, ਸੀਬੀਆਈ ਦਾ ਕੀ ਸਟੇਟਸ, ਜਾਂਚ ਦੀ ਮੰਗ ਕਰ ਰਹੇ ਸੀ ਪਰਿਵਾਰ?
ਸੀਬੀਆਈ 17 ਜੁਲਾਈ ਦੀ ਡੇਟ ਲੱਗੀ ਹੋਈ ਹੈ। ਜੱਜ ਸਾਹਿਬ ਨੇ ਬਕਾਇਦਾ Punjab ਸਰਕਾਰ ਨੂੰ ਨੋਟਿਸ ਕਰਤਾ, ਸੀਬੀਆਈ ਨੂੰ ਕਰਤਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਕਿ ਮੈਨੂੰ ਰੱਬ ਤੇ ਦੂਜਾ ਜੁਡੀਸ਼ਰੀ ਤੇ ਭਰੋਸਾ ਰਹਿ ਗਿਆ ਹੁਣ ਅੱਜ ਦੀ ਡੇਟ 'ਚ, ਕਿਉਂਕਿ ਆਹੀ ਦੋ ਘਰ ਨੇ ਜਿੱਥੇ ਇਨਸਾਫ ਮਿਲਦਾ ਤੁਹਾਨੂੰ, ਤੇ ਸਾਨੂੰ ਉੱਥੋਂ ਇਨਸਾਫ ਮਿਲੂਗਾ। ਅੱਜ ਹੈਰੀ ਆਪਣਾ ਕੀ ਰੌਨੀ ਸਿੰਘ ਦੀ ਬੇਲ ਲੱਗੀ ਹੋਈ ਸੀ, ਉੱਥੇ ਰਿਜ਼ਲਟ ਸੀ। ਅੱਜ ਥੋੜੀ ਦੇਰ ਪਹਿਲਾਂ ਮੈਨੂੰ ਪਤਾ ਲੱਗਿਆ ਕਿ ਜੱਜ ਸਾਹਿਬ ਨੇ ਉਹ ਵੀ ਰਿਜੈਕਟ ਕਰਤੀ, ਕਿਉਂਕਿ ਕਿਤੇ ਨਾ ਕਿਤੇ ਜੋ ਸੱਚਾਈ ਹੈ ਨਾ ਜੀ, ਉਹ ਬਾਹਰ ਆਉਣੀ ਆਉਣੀ ਹੈ। ਜਿੰਨਾ ਤੁਸੀਂ ਸੱਚਾਈ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਓਨੀ ਤਗੜੀ ਹੋ ਕੇ ਬਾਹਰ ਆਉਂਦੀ, ਕਿਉਂਕਿ ਰੱਬ ਵੀ ਹੈਗਾ ਉੱਪਰੋਂ ਦੇਖਦਾ। ਰੱਬ ਇੱਥੇ ਆਈਡੀਆ ਹੈ ਕਿ ਕੋਈ ਬੰਦਾ ਜੋ ਮਰਜ਼ੀ ਪਿਸਤੌਲ ਹੈਗੇ ਤਾਂ ਜੋ ਇਨਕਾਊਂਟਰ ਕਰੀ ਜਾਊ।
ਤੁਸੀਂ ਡਿਫੈਂਸ ਮਿਨਿਸਟਰ ਨੂੰ ਮਿਲ ਕੇ ਆਏ ਸੀ, ਉਸ ਤੋਂ ਬਾਅਦ ਕੋਈ ਐਕਟੀਵਿਟੀ ਦੇਖੀ ਨਹੀਂ, ਕੀ ਕੀ ਕਰ ਰਿਹਾ ਜੀ?
ਐਕਟੀਵਿਟੀ ਪਤਾ ਕੀ ਹੈ ਜੀ, ਜੋ ਆਰਮੀ ਦਾ ਆਪਣਾ ਸਿਸਟਮ ਹੁੰਦਾ, ਆਰਮੀ ਦਾ ਸਿੱਧਾ ਦਖਲ ਨਹੀਂ ਹੁੰਦਾ ਕਿ ਪੁਲਿਸ ਪ੍ਰਸ਼ਾਸਨ ਨਾਲ ਸਿੱਧਾ ਦਖਲ ਦੇਵੇ। ਆਰਮੀ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ, ਆਪਣੀ ਡਿਪਾਰਟਮੈਂਟਲ ਇਨਕੁਆਇਰੀ ਉਹਨਾਂ ਨੇ ਖੋਲੀ ਹੋਈ ਹੈ ਬਕਾਇਦਾ। ਜੋ ਆਰਮੀ ਦਾ ਬਣਦਾ ਉਹ ਮੈਂ ਹਲੇ ਦੱਸ ਨਹੀਂ ਸਕਦਾ, ਲੇਕਿਨ ਕੰਮ ਸਾਰੇ ਚੱਲ ਰਹੇ ਨੇ। ਆਨਲਾਈਨ ਟਾਈਮ ਉਹ ਵੀ ਤੁਹਾਨੂੰ ਦੱਸਾਂਗੇ ਕਿ ਆਰਮੀ ਨੇ ਹੁਣ ਤੱਕ ਕੀ ਕੀਤਾ ਤੇ ਆਉਣ ਵਾਲੇ ਸਮੇਂ 'ਚ ਕਿਹਨੂੰ ਕਿਹਨੂੰ ਸਮਨਿੰਗ ਹੋਊਗੀ, ਸਾਰਾ ਪਤਾ ਲੱਗੂਗਾ।
ਤੁਹਾਨੂੰ 45 ਦਿਨ ਦੇ ਵਿੱਚ ਰਿਪੋਰਟ ਦੇਣ ਦਾ ਵਾਅਦਾ ਹੋਇਆ ਸੀ ਜੀ, ਆਏਗੀ ਰਿਪੋਰਟ?
ਦੇਖੋ, ਅੱਜ ਅੱਜ ਸਵੇਰੇ ਮਿਸਿਸ ਬਾਠ ਤੇ ਅਸੀਂ ਜਾਣਾ ਸੀ ਐਸਐਸਪੀ ਸਾਹਿਬ ਕੋਲ, ਸਾਨੂੰ ਟਾਈਮ ਦਿੱਤਾ ਹੋਇਆ ਸੀ 12 ਵਜੇ ਦਾ, ਲੇਕਿਨ 12 ਵਜੇ ਮੈਂ ਕਿਸੇ ਹੋਰ ਜਾਣਾ ਸੀ, ਕਿਉਂਕਿ ਮੇਰਾ ਇੱਥੇ ਇੱਕ ਹੋਰ ਤੁਹਾਨੂੰ ਪਤਾ ਹੀ ਹੈ, ਮੈਂ ਉਹ ਹਲੇ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਸਾਰਾ ਡਾਈਵਰਟ ਹੋ ਜੂ ਇਸ਼ੂ। ਕੋਈ ਮੇਰਾ ਪਰਸਨਲ ਇਸ਼ੂ ਹੋ ਗਿਆ ਸੀ, ਇਸ ਕਰਕੇ ਮੈਂ ਜਾ ਨਹੀਂ ਸਕਿਆ। ਤੇ ਉੱਥੇ ਪਤਾ ਲੱਗਿਆ ਜਾ ਕੇ ਕਿ 1 ਵਜੇ ਤੱਕ ਉਹ ਵੇਟ ਕਰਦੇ ਰਹੇ ਉੱਥੇ ਮਿਸਿਸ ਬਾਠ ਤੇ ਸਾਰੇ ਸਾਬਕਾ ਸੈਨਿਕ। ਤੇ ਫਿਰ ਉਹਨਾਂ ਨੇ ਕਿਹਾ ਜੀ ਮੈਂ ਨਾਭੇ ਇਸ ਵਕਤ ਹੈ ਨਹੀਂ ਇੱਥੇ, ਵਰੁਣ ਸ਼ਰਮਾ ਜੀ ਕਹਿੰਦੇ ਜੇ ਤੁਸੀਂ ਸਾਨੂੰ ਟਾਈਮ ਦੇ ਕੇ ਆਉਣਾ ਜੀ, ਫਿਰ ਸਾਨੂੰ ਇਨਵਾਈਟ ਕਿਉਂ ਕਰਦੇ ਹੋ, ਸਾਨੂੰ ਟਾਈਮ ਕਿਉਂ ਦਿੰਦੇ ਹੋ? ਅਸੀਂ ਕੋਈ ਫਾਲਤੂ ਤਾਂ ਨਹੀਂ ਹੈਗੇ, ਅਸੀਂ ਤੁਰੇ ਫਿਰਦੇ ਇੱਥੇ ਫਾਲਤੂ ਦੇ ਲੋਕ ਵੀ। ਜੇ ਸਾਨੂੰ ਤੁਸੀਂ ਟਾਈਮ ਦਿਓ, ਅਸੀਂ ਟਾਈਮ ਤੇ ਆਉਂਦੇ, ਟਾਈਮ ਤੇ ਮਿਲ ਕੇ ਸਾਡੀ ਗੱਲ ਸੁਣ ਲਓ। ਹੁਣ 3:30 ਵਜੇ ਡੀਸੀ ਸਾਹਿਬ ਦੇ ਆਫਿਸ ਮੀਟਿੰਗ ਚੱਲ ਰਹੀ ਹੈ, ਉੱਥੋਂ ਮੀਟਿੰਗ ਕਰਕੇ ਮਿਸਿਸ ਬਾਠ ਇੱਥੇ ਆਉਣਗੇ ਜਾਂ ਆਪਾਂ ਉੱਥੇ ਚੱਲਾਂਗੇ। ਫਿਰ ਉਹਨਾਂ ਦੀ ਗੱਲ ਜਿਹੜੀ ਹੋਊਗੀ, ਜੋ ਐਸਐਸਪੀ ਸਾਹਿਬ ਦੱਸਣਗੇ, ਉਹ ਵੀ ਅਸੀਂ ਦੱਸਾਂਗੇ ਕਿ ਹੁਣ ਤੱਕ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੋਈ ਹੈ ਉਹਦਾ ਕੀ ਸਟੇਟਸ ਹੈ, ਤੇ ਦੂਜਾ ਜਿਹੜੀ ਚੰਡੀਗੜ੍ਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਆਪਣੇ ਲੱਗੇ ਹੋਏ ਨੇ ਪੂਰਾ ਜਸਟੀਫਾਈ ਕਰਨ ਲਈ, ਪੂਰੀ ਪੜਤਾਲ ਚੱਲ ਰਹੀ ਹੈ ਉਹਨਾਂ ਦੀ। ਉਹਦੇ ਬਾਰੇ ਵੀ ਜਾਣਕਾਰੀ ਮੈਂ ਕਹੂੰਗਾ ਤੁਸੀਂ ਫਸਟ ਹੈਂਡ ਮਿਸਿਸ ਬਾਠ ਤੋਂ ਹੀ ਸੁਣਿਓ, ਜ਼ਿਆਦਾ ਬੈਟਰ ਹੋਊਗਾ।
ਠੀਕ ਸਰ।